ਬੱਬੀ, ਸਾਈਡ ਤੇ ਹੋ ਜਾ। ਬੱਬੀ, ਸਾਈਡ ਤੇ ਹੋ ਜਾ, ਕੰਮ ਕਰ ਲੈਂਦੇ ਮਾੜਾ ਮੋਟਾ। ਕੀ ਕਰੀ ਜਾਂਦਾ ਮੋਹਰੇ?
ਅਸੀਂ ਮੰਨਦੇ ਆ ਤੇਰੀ ਗੱਲ। ਆਹ ਬੰਦਾ ਤੇਰਾ ਹੀ ਗੱਲ ਕਰਦਾ ਨਾ। ਆਹ
ਭਾਈ ਤਾਂ ਚੱਕੋ, ਪਹਿਲਾਂ ਯੈਲੋ ਲਕੀਰ ਲਾਓ ਸਾਰੇ।
ਸਾਰੇ
ਭਾਜੀ, ਹੁਣ ਮੌਕੇ ਤੇ ਆਉਂਦਾ ਨਹੀਂ ਪਿਆ। ਉਹ ਕਹਿੰਦੇ ਸਾਡੇ ਕੋਲ ਪੈਸੇ ਇਕੱਠੇ ਕਰਦਾ ਅਗਲਾ 200 ਰੁਪਈਆ।
ਨਾ ਆਪਾਂ ਪ੍ਰਧਾਨ ਦੀ ਗੱਲ ਸੁਣਨੀ ਆ, ਜਿੱਦਾਂ ਵੀ ਹੋਊਗਾ ਅਸੀਂ ਆਪ ਹੀ ਦੇਖਣਾ ਆਪਣਾ।
ਸਾਰੇ ਬਾਜ਼ਾਰ
ਆਪਣਾ ਆਪ ਦੇਖੋ ਯਾਰ, ਜਿੱਦਾਂ ਵੀ ਦੇਖਣਾ ਅਸੀਂ ਪਿੱਛੇ ਕਰਾਂਗੇ। ਪਿੱਛੇ ਕਰਦੇ ਹੋ ਅਸੀਂ ਸਾਰਾ ਅੰਦਰ ਇਹ ਸੀਮਾ ਰੋਡ ਤੇ ਪੜਦਾ ਆ।
ਮੇਰਾ
ਕਰੀ ਇਹਨੇ ਸਾਡਾ ਵੀ ਭਾਈ ਕੰਮ ਖਰਾਬ ਆਹੀ 2 ਮਹੀਨੇ ਆ, ਉਸ ਤੋਂ ਬਾਅਦ ਕਿਸੇ ਨੇ ਨਹੀਂ
ਆ। ਇੱਕ ਮਿੰਟ। ਐਦਾਂ ਕਰੋ, ਇੱਕ ਮਿੰਟ। ਤੁਹਾਨੂੰ ਲੱਗਦਾ ਵੀ ਮੈਂ ਕੱਲਾ ਤੁਹਾਡੇ ਰੋਡ ਨੂੰ ਕਰ ਆ ਮੁੰਡੇ ਆ ਰੇੜੀਆਂ ਵਾਲੇ ਆ ਸਾਰੇ ਇੱਕ ਮਿੰਟ, ਉਹ ਭਾਜੀ ਇੱਧਰ ਆਇਓ,
ਕਿਤੇ ਨਹੀਂ ਲੱਗੇ, ਸਾਰੇ ਉੱਥੇ ਹੀ ਲੱਗੇ ਆ। ਇੱਕ ਮਿੰਟ, ਆਪਾਂ ਮੰਡੀ ਰੋਡ ਤੇ।
ਭਾਈ, ਮੈਂ ਮੂੰਹ ਤੇ ਕਰਾਉਂਦਾ। ਮੈਂ ਭਾਈ, ਮੈਂ ਤੁਹਾਨੂੰ ਰੋਕ ਲਿਆ?
ਰੋਡ ਤੇ ਚੱਲ ਜਾਓ।
ਮੈਂ ਤੁਹਾਨੂੰ ਰੋਕ ਲਿਆ?
ਨਹੀਂ, ਮੈਂ
ਫੇਰ ਮੈਂ ਭਾਜੀ ਕੱਲ ਆ ਕੇ ਇੱਥੇ ਸਾਰਿਆਂ ਨੂੰ ਕਹਿ ਕੇ ਗਿਆ, ਤੁਹਾਨੂੰ ਵੀ ਕਹਿ ਕੇ ਗਿਆ, ਕਹਿ ਕੇ ਗਿਆ, ਕਿਸੇ ਦਾ ਸਮਾਨ, ਕਿਸੇ ਦਾ ਤੀਲਾ, ਕਿਸੇ ਦਾ ਝਾੜੂ ਦਾ ਤੀਲਾ ਵੀ ਚੱਕਿਆ।
ਮੈਂ ਇਹੀ ਬੇਨਤੀ ਕੀਤੀ, 4 ਤੋਂ 6 ਇਸ ਟਾਈਮ ਲੱਗਾ ਹੋਇਆ, ਆਪਾਂ 20 ਫੁੱਟ ਲਾਂਗੇ ਜੀ, ਆਪਾਂ ਨੂੰ 4 ਤੋਂ 6।
ਭਾਜੀ, ਪਤਾ ਕੀ?
ਹੁਣ ਤੁਸੀਂ ਬਾਕੀ ਪਾਸੇ ਸਾਰੇ ਪਾਸੇ ਮੈਨੂੰ ਪਤਾ ਕੀਤੀ, ਮੈਨੂੰ ਪਤਾ ਕੀਤੀ।
ਤੁਹਾਨੂੰ ਰਿਕੁਐਸਟ ਹੀ ਕਰਕੇ ਆਇਆ ਨਾ ਭਾਜੀ, ਚੁੱਕ ਲਓ।
ਸਰ, ਯੈਲੋ ਲਾਈਨ ਇੱਧਰ ਵੀ ਲੱਗੂਗੀ ਬਾਜ਼ਾਰ।
ਅੱਗੇ ਵੀ ਲੱਗਣੀ ਹੈ, ਪ੍ਰੋਜੈਕਟ ਚੱਲਦਾ ਪਿਆ।
ਇੱਧਰ ਵੀ ਯੈਲੋ ਲਾਈਨ ਲਵਾਓ, ਸਾਰੇ ਸ਼ਹਿਰ 'ਚ ਲਵਾਓ ਯੈਲੋ ਸਾਰੇ ਸ਼ਹਿਰ 'ਚ ਲਵਾ ਲਓ।
ਇੱਧਰ ਵੀ ਲੱਗਣੀ ਆ, ਸਾਰੇ ਸਾਰੇ ਪਾਸੇ ਲੱਗਣੀ ਹੈ।
ਪਾਸੇ ਲਗਵਾ ਲਓ, ਉਸ ਤੋਂ ਬਾਅਦ ਆ ਤੁਸੀਂ ਮੈਨੂੰ ਉਹ ਇਹ ਨਹੀਂ ਕਿਹਾ, ਤੁਹਾਨੂੰ ਕਿੱਦਾਂ ਕਹਿ ਦੇਵਾਂਗੇ? ਆ ਤੁਹਾਡਾ ਇੰਸਪੈਕਟਰ ਯੈਲੋ ਲਾਈਨ ਨੂੰ ਨਹੀਂ ਕਿਹਾ।
ਨਹੀਂ ਮੰਨਦੇ।
ਯਾਰ ਇਹ।
ਫਗਵਾੜਾ ਸ਼ਹਿਰ ਵਿੱਚ ਅੱਜ ਨਗਰ ਨਿਗਮ ਅਤੇ ਤਹਿ ਬਜ਼ਾਰੀ ਟੀਮ ਦੇ ਵੱਲੋਂ ਇੱਕ ਵਾਰ ਫਿਰ ਬਾਜ਼ਾਰਾਂ ਦਾ ਦੌਰਾ ਕੀਤਾ ਗਿਆ ਤੇ ਦੌਰੇ ਦੌਰਾਨ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਬਾਹਰ ਰੱਖਿਆ ਸਮਾਨ ਜ਼ਬਤ ਕੀਤਾ ਗਿਆ। ਤੇ ਦੱਸਣਯੋਗ ਹੈ ਕਿ ਕੁਝ ਦਿਨ ਪਹਿਲਾਂ ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਅਤੇ ਮੇਅਰ ਰਾਮਪਾਲ ਉੱਪਲ ਦੀ ਨਿਗਰਾਨੀ ਦੇ ਹੇਠ ਸ਼ਹਿਰ ਦੀ ਸਿਨੇਮਾ ਰੋਡ ਤੇ ਯੈਲੋ ਲਾਈਨ ਲਗਾਈ ਗਈ ਸੀ ਤੇ ਇਸ ਦੌਰਾਨ ਪ੍ਰਸ਼ਾਸਨ ਨੇ ਦੁਕਾਨਦਾਰਾਂ ਨੂੰ ਯੈਲੋ ਲਾਈਨ ਦੀ ਪਾਲਣਾ ਕਰਨ ਲਈ ਸਪਸ਼ਟ ਹਦਾਇਤਾਂ ਵੀ ਦਿੱਤੀਆਂ ਸਨ, ਪਰੰਤੂ ਕੁਝ ਦੁਕਾਨਦਾਰ ਯੈਲੋ ਲਾਈਨ ਤੋਂ ਬਾਹਰ ਸਮਾਨ ਲਗਾ ਰਹੇ ਸਨ ਤੇ ਜਿਸ ਕਰਕੇ ਇੱਥੋਂ ਲੰਘਣ ਵਾਲੇ ਰਾਹਗੀਰਾਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਤੇ ਇਸੇ ਕੰਮ ਨੂੰ ਜਾਰੀ ਰੱਖਦਿਆਂ ਅੱਜ ਮਾਨਯੋਗ ਕਮਿਸ਼ਨਰ ਮੈਡਮ ਦੇ ਹੁਕਮ ਅਨੁਸਾਰ ਨਗਰ ਨਿਗਮ ਅਤੇ ਤਹਿ ਬਜ਼ਾਰੀ ਟੀਮ ਨੇ ਸਿਨੇਮਾ ਰੋਡ ਅਤੇ ਸਰਾਏ ਰੋਡ ਦਾ ਦੌਰਾ ਕੀਤਾ ਤੇ ਜਿਨ੍ਹਾਂ ਦੁਕਾਨਦਾਰਾਂ ਨੇ ਯੈਲੋ ਲਾਈਨ ਤੋਂ ਬਾਹਰ ਸਮਾਨ ਲਗਾਇਆ ਹੋਇਆ ਸੀ, ਉਹਨਾਂ ਦਾ ਸਮਾਨ ਤੁਰੰਤ ਜ਼ਬਤ ਕਰ ਲਿਆ ਗਿਆ ਤੇ ਉਧਰ ਨਗਰ ਨਿਗਮ ਦੀ ਇਸ ਕਾਰਵਾਈ ਨੂੰ ਲੈ ਕੇ ਕੁਝ ਦੁਕਾਨਦਾਰਾਂ ਨੇ ਨਾਰਾਜ਼ਗੀ ਵੀ ਜਤਾਈ ਤੇ ਅਧਿਕਾਰੀਆਂ ਨਾਲ ਗਰਮਾ ਗਰਮੀ ਹੁੰਦੀ ਵੀ ਦਿਖਾਈ ਦਿੱਤੀ ਤੇ ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਕੇਵਲ ਸਿਨੇਮਾ ਰੋਡ ਤੇ ਹੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਮੌਕੇ ਤੇ ਮੌਜੂਦ ਅਧਿਕਾਰੀ ਨੇ ਦੱਸਿਆ ਕਿ ਸਿਨੇਮਾ ਰੋਡ ਵਿੱਚ ਯੈਲੋ ਲਾਈਨ ਲਗਾਉਣ ਤੋਂ ਬਾਅਦ ਉਹਨਾਂ ਦੇ ਵੱਲੋਂ ਕਈ ਵਾਰ ਦੁਕਾਨਦਾਰਾਂ ਨੂੰ ਸਮਾਨ ਲਾਈਨ ਦੇ ਅੰਦਰ ਰੱਖਣ ਲਈ ਅਪੀਲ ਕੀਤੀ ਗਈ ਸੀ, ਪਰ ਕੁਝ ਦੁਕਾਨਦਾਰ ਨਿਯਮਾਂ ਦੀ ਉਲੰਘਣਾ ਕਰਦੇ ਹੋਏ ਸਮਾਨ ਬਾਹਰ ਰੱਖ ਰਹੇ ਸਨ ਤੇ ਜਿਸ ਕਰਕੇ ਅੱਜ ਇਹੀ ਕਾਰਵਾਈ ਕੀਤੀ ਗਈ ਹੈ। ਤੇ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਸ਼ਹਿਰ ਦੇ ਹਰ ਬਾਜ਼ਾਰਾਂ ਦੇ ਵਿੱਚ ਵੀ ਯੈਲੋ ਲਾਈਨ ਲਾਉਣ ਦੀ ਪ੍ਰਕਿਰਿਆ ਜਾਰੀ ਹੈ ਅਤੇ ਜਲਦੀ ਹੀ ਇਹ ਪ੍ਰਬੰਧ ਸਾਰੇ ਬਾਜ਼ਾਰਾਂ ਦੇ ਵਿੱਚ ਲਾਗੂ ਕਰ ਦਿੱਤੇ ਜਾਵੇਗੇ ਤੇ ਇਸ ਨਾਲ ਰਾਹਗੀਰਾਂ ਨੂੰ ਆਵਾਜਾਈ ਵਿੱਚ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਵੇਗੀ। ਹੋਰ ਇਸ ਮੌਕੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਦੁਕਾਨਦਾਰਾਂ ਅਤੇ ਨਗਰ ਨਿਗਮ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਫਗਵਾੜਾ ਨਿਊਜ਼ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੈਗਾ ਭਾਜੀ ਗੋਪਾਲ।
ਹਾਂਜੀ ਗੋਪਾਲ ਜੀ, ਕੀ ਕਹਿਣਾ ਚਾਹੁੰਦੇ ਆ?
ਮੈਂ ਭਾਜੀ ਕਹਿਣਾ ਚਾਹੁੰਦਾ ਵਾਂ, ਮਤਲਬ ਕਿ ਸਿਨੇਮਾ ਰੋਡ ਤੇ ਐਕਸ਼ਨ ਕਰਦੇ ਆ ਨਜਾਇਜ਼। ਅਸੀਂ ਭਾਜੀ ਇਸ ਟਾਈਮ ਆਪਣੀਆਂ ਦੁਕਾਨਾਂ ਤੇ ਕਰਜ਼ੇ ਲੈ ਕੇ ਭਾਜੀ ਕੰਮ ਕਰਦੇ ਪਏ ਆ ਭਾਜੀ ਇਸ ਟਾਈਮ।
ਕਿਹੜੀ ਜਗ੍ਹਾ ਦੁਕਾਨ ਤੁਹਾਡੀ?
ਭਾਜੀ ਆਪਣੀ ਦੁਕਾਨ ਸਿਨੇਮਾ ਰੋਡ ਤੇ ਭਾਜੀ 7ਵੀਂ 8ਵੀਂ ਦੁਕਾਨ ਆ ਆਪਣੀ। ਬਹੁਤ ਧੱਕਾ ਕਰਦੇ ਪਏ ਭਾਜੀ। ਭਾਜੀ ਸਾਡਾ ਮਤਲਬ ਕਿ 5 ਫੁੱਟ ਤੋਂ ਮਾਲ ਚੱਕ ਕੇ ਲੈ ਕੇ ਗਏ ਆ ਵੀ ਨਜਾਇਜ਼।
ਨਹੀਂ, ਪ੍ਰਸ਼ਾਸਨ ਵੱਲੋਂ ਇੱਕ ਯੈਲੋ ਲਾਈਨ ਵੀ ਲਗਾਈ ਗਈ ਹੈ ਉਹਦੇ
ਭਾਜੀ ਉਹ ਲਗਾਈ ਗਈ ਆ, ਮੈਂ ਤੁਹਾਡੀ ਗੱਲ ਨਾਲ ਭਾਜੀ ਸਹਿਮਤ ਆ।
ਸਮਾਨ ਤੁਹਾਡਾ ਯੈਲੋ ਲਾਈਨ 'ਚ ਹੁੰਦਾ ਜਾਂ ਯੈਲੋ ਲਾਈਨ ਤੋਂ ਬਾਹਰ?
ਯੈਲੋ ਲਾਈਨ ਤੋਂ ਥੋੜਾ ਜਿਹਾ ਭਾਜੀ ਬਾਹਰ ਆ, ਥੋੜਾ ਜਿਹਾ ਬਾਹਰ ਆ ਯੈਲੋ ਲਾਈਨ ਤੋਂ। ਆ ਯੈਲੋ ਲਾਈਨ ਇੱਥੇ ਸਾਡਾ ਸਮਾਨ ਆ, ਉੱਥੋਂ ਚੱਕ ਕੇ ਲੈ ਕੇ ਭਾਵੇਂ ਹੁਣ ਵੀਡੀਓ
ਤੁਹਾਨੂੰ ਕੋਈ ਹਦਾਇਤਾਂ ਨਹੀਂ ਦਿੱਤੀਆਂ ਉਹਨਾਂ ਨੇ ਯੈਲੋ ਲਾਈਨ ਤੋਂ ਸਮਾਨ ਅੰਦਰ ਰੱਖਣ ਦੀ?
ਭਾਈ ਰਹਿਤਾਂ ਉਹਨਾਂ ਨੇ ਸਾਨੂੰ ਆਹੀ ਦਿੱਤੀਆਂ ਵਾ ਕਿ ਮਤਲਬ ਕਿ ਤੁਸੀਂ ਸਮਾਨ ਆਪਣਾ ਇੱਥੇ ਲਾਓ।
ਹੁਣ ਉਹਨਾਂ ਨੇ ਜਿਹੜਾ ਸਮਾਨ ਤੁਹਾਡਾ ਚੱਕਿਆ ਯੈਲੋ ਲਾਈਨ ਦੇ ਅੰਦਰੋਂ ਚੱਕਿਆ ਜਾਂ ਯੈਲੋ ਲਾਈਨ ਤੋਂ ਬਾਹਰੋਂ ਚੱਕਿਆ?
ਯੈਲੋ ਲਾਈਨ ਤੋਂ ਅੰਦਰੋਂ ਮਾੜਾ ਜਿਹਾ ਉੱਪਰੋਂ ਚੱਕਿਆ ਜੀ, ਉੱਪਰੋਂ।
ਹਾਂਜੀ।
ਯੈਲੋ ਲਾਈਨ ਦੇ।
ਸਾਰੇ ਦੁਕਾਨਦਾਰ ਇਕੱਠੇ ਹੋ ਕੇ ਇੱਥੇ ਆਏ ਸਰਾਏ ਰੋਡ ਤੇ, ਕੀ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਭਾਜੀ ਇਹ
ਸਾਰੇ ਬਾਜ਼ਾਰ ਲਈ ਚਾਹੀਦੀ ਯੈਲੋ ਲਾਈਨ ਆ ਜਿਹੜੀ ਸਾਰੇ ਸ਼ਹਿਰ ਦੇ ਵਿੱਚ ਲੱਗੇ ਪਏ ਆ, ਅਸੀਂ ਕਹੀਏ ਅਸੀਂ ਸਾਰਿਆਂ ਦੇ ਨਾਲ ਆ।
ਰੇਹੜੀਆਂ ਵਾਲਿਆਂ ਦਾ ਕੋਈ ਕਿਸੇ ਦਾ ਨਹੀਂ ਸਮਾਨ ਚੱਕਿਆ, ਸਿਰਫ ਸਿਨੇਮਾ ਰੋਡ ਤੇ ਹੈ। ਮੇਰਾ ਨਾਮ ਪਰਮਜੀਤ।
ਨਾਂ ਕੀ ਹੈ ਜੀ? ਹਾਂਜੀ ਪਰਮਜੀਤ ਜੀ, ਕੀ ਕਹਿਣਾ ਚਾਹੁੰਦੇ ਆ ਜਿਹੜੇ ਅੱਜ ਤਹਿ ਬਜ਼ਾਰੀ ਦੀ ਟੀਮ ਆਈ ਆ?
ਤਹਿ ਬਜ਼ਾਰੀ ਦੀ ਟੀਮ ਜਿਹੜੀ ਆਈ ਆ ਨਾ, ਉਹ ਸੀਨੀਅਰ ਬੰਦਿਆਂ ਨੂੰ ਹੱਥ ਪਾਉਂਦੇ ਆ, ਬੇਤੁੱਕਾ ਬੇਤੁੱਕਾ ਗੱਲਾਂ ਕਰਦੇ ਆ। ਅਸੀਂ ਉਮਰ 'ਚ ਸੀਨੀਅਰ ਆ, ਕਮ ਸੇ ਕਮ ਉਹ ਇਹ ਕਹਿਣਾ ਤੇ ਨਹੀਂ ਫਰਜ਼ ਬਣਦਾ। ਜੇ ਸਾਡਾ 6 ਤੋਂ 7 ਫੁੱਟ ਤੋਂ ਬਾਹਰ ਮਾਲ ਆ ਚੁੱਕਿਆ, ਕੋਈ ਗੱਲ ਨਹੀਂ, ਇੰਸਪੈਕਟਰ ਆਉਣ ਮਾਲ ਚੁੱਕ ਲੈਣ, ਸਾਨੂੰ ਕੋਈ ਪ੍ਰੋਬਲਮ ਨਹੀਂ। ਇੱਕ ਪਾਸੇ ਨਾ ਕਰਨ, ਸਾਰੇ ਪਾਸੇ ਕਰਨ। ਜਦੋਂ ਮੀਂਹ ਆਉਂਦਾ ਸਾਰੇ ਬਾਜ਼ਾਰਾਂ ਦੇ ਵਿੱਚ ਪਾਣੀ, ਸਾਡੀਆਂ ਦੁਕਾਨਾਂ 'ਚ 3-3 ਫੁੱਟ ਪਾਣੀ ਵੜਦਾ, ਨਾਲਾ ਕੋਈ ਸਾਫ਼ ਨਹੀਂ ਕਰਾਉਂਦਾ। ਜਿਹੜੇ ਨਜਾਇਜ਼ ਕਬਜ਼ੇ ਆ, ਮੈਂ ਸ਼ੁਰੂ ਤੋਂ ਦਿਖਾ ਦਿੰਦਾ, ਨਜਾਇਜ਼ ਕਬਜ਼ੇ ਜਿਹੜੇ ਪੱਕੇ ਕੀਤੇ ਆ ਉਹ ਲੀਡਰਾਂ ਦੇ ਬੰਦਿਆਂ ਨੇ ਕੀਤੇ ਆ ਪੱਕੇ ਕਬਜ਼ੇ। ਰੋਡ ਦੇ ਉੱਤੇ ਸ਼ਟਰ ਲੱਗੇ ਆ, ਸਾਡੇ ਬਾਜ਼ਾਰ ਦੇ ਵਿੱਚ ਰੋਡ ਤੇ ਸ਼ਟਰ ਲੱਗੇ ਆ ਪੱਕੇ ਬੰਦਿਆਂ ਨੇ।
ਪੱਕੀਆਂ ਪਾਰਟੀਆਂ ਦੇ ਬੰਦਿਆਂ ਨੇ, ਉਹਨਾਂ ਨੂੰ ਕੋਈ ਤੂੰ ਤਾਂ ਤੂੰ ਨਹੀਂ। ਜਿਹੜੇ ਮਿਹਨਤੀ ਬੰਦੇ ਆ, ਉਹਨਾਂ ਦਾ ਸਮਾਨ ਚੁੱਕ ਲਓ।
ਸਰ ਹਾਂਜੀ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਅੱਜ ਤੁਸੀਂ ਇੱਥੇ ਆਏ ਆ?
ਸਰ, ਸਾਡੇ ਮਾਨਯੋਗ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮੈਂ ਸੈਂਟਰੀ ਇੰਸਪੈਕਟਰ ਹਿਤੇਸ਼ ਕੁਮਾਰ, ਮੇਰੇ ਨਾਲ ਸੈਂਟਰੀ ਇੰਸਪੈਕਟਰ ਦੀਪਕ ਕੁਮਾਰ,
ਦੇਖਣਾ ਕੋਈ ਕਮੇਟੀ ਵਾਲਾ ਜਾਂ ਕੋਈ।
ਅਸੀਂ ਕਾਰਵਾਈ ਕਰਨ ਵਾਸਤੇ ਆਏ ਸੀ, ਯੈਲੋ ਲਾਈਨ ਦੀ ਪਾਲਣਾ ਕਰਵਾਉਣ ਵਾਸਤੇ। ਉੱਥੇ ਆ ਕੇ ਅਸੀਂ ਦੇਖਿਆ, ਅਸੀਂ ਵੀਡੀਓ ਵੀ ਬਣਾਈ ਹੈ ਉਸ ਚੀਜ਼ ਦੀ ਕਿ ਇਹ ਲਾਈਨ ਤੋਂ ਕਾਫੀ ਬਾਹਰ ਸੀਗੇ ਸਾਰੇ। ਤੇ ਇਹਨਾਂ ਨੂੰ ਮੈਂ ਪਹਿਲਾਂ ਕੱਲ ਰਿਕੁਐਸਟ ਕਰਕੇ ਗਿਆ ਆ ਕੇ ਆਪ ਪਰਸਨਲੀ ਵੀ ਭਾਜੀ, ਲਾਈਨ ਤੋਂ ਬਾਹਰ ਨਾ ਆਓ। ਜੇ ਥੋੜਾ ਬਹੁਤਾ ਹੋਊਗਾ, ਚਲੋ ਉਹ ਟੋਲਰੇਟ ਕਰ ਲੈਂਦਾ ਬੰਦਾ। ਜੇ ਤੁਸੀਂ 2 ਤੋਂ 3 ਫੁੱਟ ਬਾਹਰ ਆਓਗੇ, ਉਹਦੇ 'ਚ ਪਰੇਸ਼ਾਨੀ ਤੁਹਾਨੂੰ ਵੀ ਹੈ, ਪ੍ਰਸ਼ਾਸਨ ਨੂੰ ਤਾਂ ਹੈਗੀ ਹੈਗੀ, ਆਮ ਪਬਲਿਕ ਨੂੰ ਵੀ ਹੈ। ਉਹ ਦੇਖਣਾ ਪੈਣਾ ਆਪਾਂ ਨੂੰ, ਸਾਰਿਆਂ ਨੂੰ ਰਲ ਕੇ ਹੀ ਚੱਲਣਾ ਪੈਣਾ।
ਸਰ, ਅੱਜ ਕੋਈ ਸਮਾਨ ਵਗੈਰਾ ਵੀ ਇਹਨਾਂ ਦਾ ਚੱਕਿਆ?
ਹਾਂਜੀ, ਚੱਕਿਆ ਜੀ, ਜਿਹੜਾ ਬਾਹਰ ਸੀ ਉਹ ਜ਼ਰੂਰ ਚੱਕਿਆ।
ਜਿਹੜੀ ਯੈਲੋ ਲਾਈਨ
ਯੈਲੋ ਲਾਈਨ ਤੋਂ 2 ਫੁੱਟ 3 ਫੁੱਟ ਬਾਹਰ ਸੀ।
ਵੀਡੀਓਗ੍ਰਾਫੀ।